Hello guys, good morning. Good morning guys, ਸਤਿ ਸ਼੍ਰੀ ਅਕਾਲ, ਨਮਸਤੇ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਟਰਗਲ Vlogs ਦੇ ਵਿੱਚ। ਗਾਇਸ, ਮੈਂ ਬਹੁਤ ਦਿਨਾਂ ਬਾਅਦ Vlogs ਬਣਾਉਣ ਲੱਗਾ। ਮੈਨੂੰ ਬਹੁਤ ਟੈਨਸ਼ਨ ਸੀਗੀ, ਜਿਸ ਕਰਕੇ ਮੈਂ ਕੋਈ ਵੀ Vlogs ਨਹੀਂ ਬਣਾ ਸਕਿਆ, ਕਿਉਂਕਿ ਜਿਸ ਕੰਪਨੀ ਦੇ ਵਿੱਚ ਮੈਂ ਕੰਮ ਕਰਦਾ ਸੀ ਉਹ ਜੋਬ ਮੇਰੀ ਛੁੱਟ ਚੁੱਕੀ ਹੈ। ਅਤੇ ਉੱਥੋਂ ਰਿਜ਼ਾਈਨ ਕਰਨ ਤੋਂ ਬਾਅਦ ਮੈਂ ਇੱਕ ਛੋਟਾ ਜਿਹਾ ਆਪਣਾ ਸੈਲਫ ਬਿਜ਼ਨਸ ਸ਼ੁਰੂ ਕੀਤਾ ਹੈ, ਜੋ ਕਿ ਮੈਂ ਇੱਕ ਛੋਟੀ ਜਿਹੀ ਕਾਰਟ ਲਾਉਂਦਾ, ਜਿਹਦੇ ਵਿੱਚ ਕੜ੍ਹੀ ਚਾਵਲ, ਰਾਜਮਾਂਹ ਚਾਵਲ ਅਤੇ ਨਾਲ ਰੋਟੀਆਂ ਹੁੰਦੀਆਂ। ਅਤੇ ਉਹ ਸੇਲਿੰਗ, ਉਹ ਫੂਡ ਸੇਲਿੰਗ ਕਰਨ ਲਈ ਮੈਂ ਬਈਆ ਮੰਡੀ ਹੀ ਜਾਂਦਾ ਵਾਂ ਅਤੇ ਬਸ ਉੱਥੇ ਵੀ ਆਪਣਾ ਯਾਨੀ ਕਿ ਸੇਲ ਲਗਾਉਂਦਾ ਵਾਂ। ਸਭ ਟਿਕਾਣਾ ਉਹੀ ਹੈ ਜਿੱਥੇ ਮੈਂ ਕੱਪੜੇ ਸੇਲ ਲਗਾਉਂਦਾ ਵਾਂ, ਲੇਕਿਨ ਹੁਣ ਮੈਨੂੰ ਉਹ ਕੰਪਨੀ ਦੀ ਜੋਬ ਛੁੱਟਣ ਕਾਰਨ ਮੈਨੂੰ ਦੋਨੋਂ ਕੰਮ ਹੁਣ ਮੋਰਨਿੰਗ ਟਾਈਮ ਜਿਹੜਾ ਮੈਂ ਉਹ ਸਵੇਰੇ ਲਾਉਣ ਲਈ ਜਾਂਦਾ ਕੜ੍ਹੀ ਚਾਵਲ, ਰਾਜਮਾਂਹ ਚਾਵਲ, ਅਤੇ ਸ਼ਾਮ ਨੂੰ ਜੋ ਕਿ ਮੈਂ ਆਪਣੇ ਕੱਪੜੇ ਦੇ ਕੰਮ 'ਤੇ ਜਾਂਦਾ ਵਾਂ। ਅਤੇ ਹੁਣ ਆਪਣੇ ਮਾਰਨਿੰਗ ਦੀ ਸ਼ੁਰੂਆਤ ਹੋ ਚੁੱਕੀ ਹੈ। ਮਾਰਨਿੰਗ ਦੀ ਸ਼ੁਰੂਆਤ ਤੋਂ ਮੈਂ ਸੁਬਹ ਦਾ ਨਾਸ਼ਤਾ ਕਰਨ ਲੱਗਾ ਸੀਗਾ, ਜੋ ਕਿ ਅਚਾਰ ਅਤੇ ਆਲੂ ਦੇ ਪਰੌਂਠੇ ਨੇ। ਆਜੋ ਗਾਇਸ, ਖਾ ਲਓ। ਅਤੇ ਬਸ ਇਸ ਤੋਂ ਬਾਅਦ ਮੈਂ ਇਹ ਖਾ ਕੇ ਅਤੇ ਅੱਜ ਮੇਰੇ ਕੁਝ ਘਰ ਦੇ ਕੁਝ ਕੰਮ ਨੇ ਚਾਰ ਪੰਜ, ਜੋ ਕਿ ਮੈਂ ਕਰਨ ਜਾਣਾ ਹੈ। ਪਹਿਲਾ ਕੰਮ ਜਾਣਾ ਮੈਂ ਆਪਣਾ ਸਿਲੰਡਰ ਭਰਾਉਣ ਲਈ, ਦੂਸਰਾ ਜਾਣਾ ਹੈ ਆਪਣੀ ਵਾਈਫ ਦੇ ਬੈਂਕ ਜਾਣਾ ਵਾ, ਉੱਥੇ ਕੁਝ ਕੰਮ ਹੈਗਾ ਵਾ, ਉਹ ਕਰਵਾਉਣ ਲਈ ਜਾਣਾ ਵਾ। ਅਤੇ ਮਿਲਦੇ ਹਾਂ ਅੱਗੇ ਜੋ ਵੀ ਹੁਣ ਚੱਲਦਾ ਪਿਆ ਉਸ ਦੇ ਵਿੱਚ। ਚਲੋ ਗਾਇਸ, ਚੱਲੀਏ। ਨਾਸ਼ਤਾ ਕਰਨ ਤੋਂ ਬਾਅਦ ਮੈਂ ਪਹਿਲੇ ਸਿਲੰਡਰ ਭਰਾਉਣ ਲਈ, ਸਿਲੰਡਰ ਭਰਾਉਣ ਤੋਂ ਬਾਅਦ 'ਚੋਂ ਆਪਣੇ ਸਿੱਧਾ ਬੈਂਕ ਚੱਲਦੇ ਹਾਂ। ਹਾਂਜੀ ਗਾਇਜ਼, ਅਸੀਂ ਬੈਂਕ ਗਏ ਸੀਗੇ, ਬੈਂਕ ਤੋਂ ਹੁਣ ਵਾਪਿਸ ਆ ਚੁੱਕੇ ਹਾਂ। ਵਾਪਿਸ ਆ ਕੇ ਹੁਣ ਦੁਪਹਿਰ ਦਾ ਜੋ ਕਿ ਲੰਚ ਕਰਨ ਦੀ ਤਿਆਰੀ ਹੋ ਰਹੀ ਹੈ। ਅਤੇ ਲੰਚ ਕਰਨ ਤੋਂ ਬਾਅਦ ਵਿੱਚ ਮੈਂ ਚਾਹ ਜ਼ਰੂਰ ਪੀਂਦਾ ਵਾਂ, ਅਤੇ ਵਾਈਫ ਨੂੰ ਅੱਜ ਚਾਹ ਬਣਾਉਣ ਲਈ ਮੈਂ ਪਹਿਲੇ ਹੀ ਕਹਿ ਤਾ ਵੀ ਮੈਨੂੰ ਪਹਿਲੇ ਚਾਹ ਦੇ ਦੇ, ਖਾਣਾ ਬਾਅਦ 'ਚੋਂ ਖਾਵਾਂਗਾ। ਅਤੇ ਬਾਹਰ ਧੁੱਪ ਬਹੁਤ ਹੈ, ਹੁਣ ਦੁਪਹਿਰ ਦੇ ਢਾਈ ਵੱਜ ਚੁੱਕੇ ਨੇ, ਤਾਂ ਅਸੀਂ ਹੁਣ ਹੀ ਹਾਲੇ ਵਾਪਿਸ ਆਏ ਹਾਂ। ਅਤੇ ਹੁਣ ਚਾਹ ਪੀਣ ਤੋਂ ਬਾਅਦ ਮੈਂ ਪੰਦਰਾਂ ਵੀਹ ਮਿੰਟ ਬਾਅਦ ਮੈਂ ਆਪਣਾ ਜੋ ਖਾਣਾ ਖਾਵਾਂਗਾ। ਉਸ ਤੋਂ ਬਾਅਦ ਮੈਂ ਖਾਣਾ ਖਾਣ ਤੋਂ ਬਾਅਦ ਮੈਂ ਮੈਂ ਥੋੜ੍ਹੀ ਰੈਸਟ ਕਰਾਂਗਾ। ਰੈਸਟ ਕਰਨ ਤੋਂ ਬਾਅਦ ਮੈਂ ਸ਼ਾਮ ਨੂੰ ਪੰਜ ਸਾਢੇ ਪੰਜ ਵਜੇ ਉੱਠ ਕੇ ਉਸ ਤੋਂ ਬਾਅਦ ਵਿੱਚ ਘਰ ਦੇ ਜੋ ਕੰਮ ਰਹਿੰਦੇ ਨੇ ਉਹ ਕਰਾਂਗਾ ਬਾਕੀ। ਅਤੇ ਗਾਇਜ਼, ਇਹ Vlog ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਮਿਲਦੇ ਹਾਂ ਨੈਕਸਟ Vlog ਦੇ ਵਿੱਚ। ਦਿਵਜੋਤ ਬਹੁਤ ਇਸਨੇ ਬਹੁਤ ਸ਼ਾਂਤ ਬੱਚਾ ਹੈ, ਜੋ ਕਿ ਬਿਲਕੁਲ ਵੀ ਗੱਡੀ ਦੇ ਵਿੱਚ ਬਿਲਕੁਲ ਵੀ ਪਰੇਸ਼ਾਨ ਨਹੀਂ ਕੀਤਾ। ਠੀਕ ਹੈ ਗਾਇਜ਼, ਮਿਲਦੇ ਹਾਂ ਨੈਕਸਟ Vlog ਵਿੱਚ। ਆਪਣਾ ਖਿਆਲ ਰੱਖਣਾ, ਰੱਬ ਰਾਖਾ, ਬਾਏ।